ਭਗਵੰਤ ਮਾਨ ਦੇ ਅਸੀਂ ਬੂਥ ਨਹੀਂ ਲੱਗਣ ਦਵਾਂਗੇ ਪੰਜਾਬ 'ਚ। ਕਹਿੰਦਾ ਅਟੈਕ ਕਰਿਆ ਸਾਡੇ ਤੇ।
ਬਹੁਤ ਵਧੀਆ ਜੀ, ਰਸਤਾ ਖੋਲ੍ਹਤਾ। ਪੂਰੀ ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਸੀ।
ਸਾਡਾ ਸਾਰਾ ਸਮਾਨ ਸਾਡਾ ਕਿੰਨਾ ਸਾਡੇ ਚੋਰਾਂ ਨੇ ਲੈ ਕੇ ਜਾਣਾ। ਆ ਦੇਖੋ ਤੁਹਾਡੇ ਸਾਹਮਣੇ ਕੀ ਕਰਿਆ।
ਮੈਂ ਅੱਜ ਵੀ ਅਸੀਂ ਡਰਦੇ ਡਰਦੇ ਆਏ ਹਾਂ। ਇਹ ਭਾਜੀ ਕਹਿ ਰਹੇ ਸੀ ਕਿ ਸਿੱਧਾ ਚਲੋ, ਮੈਂ ਕਹਿ ਰਿਹਾ ਸੀ ਉੱਥੇ ਬੰਦ ਹੈ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਰਸਤਾ ਜਿਹੜਾ ਖੁੱਲਿਆ ਆ, ਉਸ ਤੋਂ ਬਾਅਦ ਜਿਹੜੇ ਲੋਕ ਵੀ ਇੱਥੋਂ ਲੰਘ ਰਹੇ ਨੇ, ਬਹੁਤ ਗਿਣਤੀ ਲੋਕ ਇਸ ਚੀਜ਼ ਤੇ ਖੁਸ਼ੀ ਜਤਾ ਰਹੇ ਨੇ ਕਿ ਰਸਤਾ ਖੁੱਲਿਆ, ਕਿਉਂਕਿ ਰਾਹਗੀਰਾਂ ਦੇ ਲਈ ਇਸ 'ਚ ਕੋਈ ਸ਼ੱਕ ਨਹੀਂ ਕਿ ਵੱਡੀ ਸਮੱਸਿਆ ਬਣਿਆ ਹੋਇਆ ਸੀ। ਹਾਂ, ਦੇਖੋ ਬਾਈ ਹੁਣੀ ਕਹਿ ਕੇ ਗਏ ਨੇ, ਕਹਿੰਦੇ ਨਜ਼ਾਰਾ ਆ ਗਿਆ ਹੁਣ, ਕਿਉਂਕਿ ਇਹਨਾਂ ਲੋਕਾਂ ਨੂੰ ਰਸਤੇ ਦੇ ਕਰਕੇ ਜਿਹੜਾ ਘੁੰਮਣ ਘੇਰੀ ਵੱਡੇ ਪੱਧਰ ਤੇ ਹੁੰਦੀ ਸੀ। ਪਰ ਦੂਜਾ ਪੱਖ ਜਦੋਂ ਕਿਸਾਨਾਂ ਦਾ ਵੇਖਦੇ ਆ ਤਾਂ ਕਿਸਾਨਾਂ ਦਾ ਇਹ ਕਹਿਣਾ ਕਿ ਇਹ ਕਿਸਾਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਕੀਤੀ ਹੋਈ ਕਾਰਵਾਈ ਆਪਣੇ ਆਪ 'ਚ ਇਤਿਹਾਸ ਦੇ ਵਿੱਚ ਇੱਕ ਨਵੀਂ ਗੱਲ ਆ, ਕਿਉਂਕਿ ਕਿਸਾਨਾਂ ਨੂੰ ਮੀਟਿੰਗ ਦੇ ਲਈ ਸੱਦਿਆ ਜਾਂਦਾ, ਉੱਥੇ ਹੀ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ। ਪਰ ਇਸ ਸਭ ਤੋਂ ਬਾਅਦ ਰਸਤਾ ਖੁੱਲਣ ਦੀਆਂ ਤਸਵੀਰਾਂ ਨੇ ਇਹ ਕਿ ਲੋਕ ਜਿਹੜੇ ਨੇ ਰਸਤਾ ਖੁੱਲਣ ਤੋਂ ਬਾਅਦ ਕਿਸ ਤਰੀਕੇ ਜਿਹੜਾ ਆ ਲੰਘ ਰਹੇ ਨੇ, ਜਾਣਨ ਦੀ ਕੋਸ਼ਿਸ਼। ਰਸਤਾ ਖੁੱਲਿਆ ਤੇ ਤੁਹਾਡਾ ਇਸ ਤੇ ਕੀ ਕੀ ਰਿਐਕਸ਼ਨ ਹੈ?
ਬਹੁਤ ਵਧੀਆ ਜੀ, ਰਸਤਾ ਖੋਲ੍ਹਤਾ। ਪੂਰੀ ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਸੀ, ਸਭ ਦਾ ਸਭ ਸਰਕਲ ਰੁਕੇ ਹੋਏ ਸੀ। ਤਾਂ ਬਹੁਤ ਜੀ ਜੀ।
ਤੁਸੀਂ ਹਰਿਆਣਾ ਦੇ ਰਹਿਣੇ ਵਾਲੇ ਹੋ? ਇਹ ਰਸਤੇ ਤੋਂ ਕਿੰਨਾ ਕੁ ਤੁਹਾਡਾ ਆਉਣਾ ਜਾਣਾ ਸੀਗਾ ਪਹਿਲਾਂ?
ਸਾਡਾ ਤਾਂ ਖੈਰ ਕੋਈ ਜ਼ਿਆਦਾ ਨਹੀਂ ਹੈਗਾ, ਕਦੀ ਦੋ ਕੁ ਮਹੀਨੇ 'ਚ ਇੱਕ ਵਾਰੀ ਆ ਜਾਈਦਾ, ਪਰ ਆਮ ਜਨਤਾ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਸੀ ਜਿਨ੍ਹਾਂ ਦਾ ਰੋਜ਼ ਦਾ ਆਵਾ ਜਾਵਾ ਹੈਗਾ।
ਸਹੀ ਹੋਇਆ ਤੁਸੀਂ ਕਹਿੰਦੇ ਹੋ ਰਸਤਾ ਖੁੱਲਿਆ?
ਬਹੁਤ ਵਧੀਆ ਜੀ।
ਜੀ। ਸੋ ਲੋਕ ਜਿਹੜਾ ਕਹਿੰਦੇ ਨੇ ਕਿ ਰਸਤਾ ਖੁੱਲਿਆ ਤਾਂ ਚੰਗੀ ਗੱਲ ਹੋਈ ਆ, ਲੋਕਾਂ ਦਾ ਇਸ ਤੇ ਪੋਜ਼ਿਟਿਵ ਰਿਐਕਸ਼ਨ ਆ। ਹੁਣ ਕਿਸਾਨਾਂ ਦੇ ਨਾਲ ਕੀ ਹੋਇਆ, ਉਸ ਦੇ ਨਾਲ ਇਹਨਾਂ ਲੋਕਾਂ ਦਾ ਜਿਹੜਾ ਆ ਉਹ ਤਾਲੁਕ ਜਿਹੜਾ ਆਪਾਂ ਕਹੀਏ ਕਿ ਬਹੁਤਾ ਨਹੀਂ। ਤਾਂ ਆ ਇੱਕ ਟੈਕਸੀ ਆਉਂਦੀ ਆ, ਗੱਡੀ ਆਉਂਦੀ ਆ, ਬਾਈ ਉਹਨੇ ਵੀਡੀਓ ਬਣਾ ਰਹੇ ਨੇ। ਬਾਈ, ਰਸਤਾ ਖੁੱਲੇ ਤੇ ਤੁਹਾਡਾ ਕੀ ਰਿਐਕਸ਼ਨ ਹੈ?
ਬਹੁਤ ਬਹੁਤ ਵਧੀਆ ਹੋਇਆ ਜੀ, ਡੇਢ ਸਾਲ ਬਾਅਦ ਇਹ ਰਸਤਾ ਖੁੱਲਿਆ ਜੀ।
ਬਾਈ ਉਹਨਾਂ ਤੋਂ ਜਾਣਦੇ ਆ, ਕਿਉਂਕਿ ਇਸ ਲਾਈਨ ਦੇ ਵਿੱਚ ਖਾਸ ਤੌਰ ਤੇ ਟੈਕਸੀ ਵਾਲਿਆਂ ਦਾ ਇਹ ਇਹ ਬਹੁਤ ਕਹਿੰਦੇ ਵੀ ਰੋਸ ਸੀਗਾ, ਉਹਨਾਂ ਨੂੰ ਘੁੰਮਣ ਘੇਰੀ ਬਹੁਤ ਸੀ।
ਬਹੁਤ ਸੀ, ਬਹੁਤ ਸੀ, ਬਹੁਤ ਪਰੇਸ਼ਾਨੀ ਸੀ ਜੀ। ਮੈਂ ਰਾਤ ਵੀ ਇੱਧਰ ਰਾਜਪੁਰੇ ਜਾਣਾ ਸੀ ਤੇ ਦੋ ਦਿਨ ਪਹਿਲਾਂ, ਤੇ ਮੈਨੂੰ ਪਤਾ ਰੋਡ ਕਿੰਨਾ ਖਰਾਬ ਸੀ, ਰਾਤ ਨੂੰ ਖੱਜਲ ਖਵਾਰੀ, ਡੇਢ ਘੰਟਾ ਆਣਾ ਜਾਣਾ, ਬੜੀ ਪਰੇਸ਼ਾਨੀ ਸੀ।
ਤੇ ਸਵਾਰੀਆਂ ਵੀ ਗਿਲਾ ਕਰਦੀਆਂ ਸੀਗੀਆਂ ਕਿ ਟਾਈਮ ਵੱਧ ਲੱਗਦਾ?
ਸਵਾਰੀਆਂ ਬੜਾ ਗਿਲਾ ਕਰਦੀ ਸੀ ਜੀ। ਮੈਂ ਅੱਜ ਵੀ ਅਸੀਂ ਡਰਦੇ ਡਰਦੇ ਆਏ ਹਾਂ। ਇਹ ਭਾਜੀ ਕਹਿ ਰਹੇ ਸੀ ਕਿ ਸਿੱਧਾ ਚਲੋ, ਮੈਂ ਕਹਿ ਰਿਹਾ ਸੀ ਉੱਥੇ ਬੰਦ ਹੈ, ਦੇਖ ਲਿਓ। ਕਹਿੰਦੇ ਜੀ ਆਪ ਚਲੋ, ਦੇਖੀ ਜਾਏਗੀ, ਆਪ ਉੱਥੇ ਤੋਂ ਹੀ ਵਾਪਸ ਹੋ ਲੈਂਗੇ। ਫਿਰ ਅੰਬਾਲਾ ਜਾ ਕੇ ਵੀ ਸਾਡੇ ਮਨ ਚ ਆਇਆ ਕਿ ਉੱਧਰ ਨੂੰ ਚੱਲਦੇ ਆ ਜਾਂ ਉੱਧਰ ਨੂੰ ਚੱਲਦੇ ਆ।
ਕਿੰਨਾ ਸਮਾਂ ਕਿੰਨਾ ਸਮਾਂ ਬਚੂ ਤੁਹਾਡਾ ਹੁਣ?
ਸਾਡਾ ਜੀ ਇੱਧਰ ਨੂੰ ਆਉਣ ਤੋਂ ਡੇਢ ਘੰਟਾ ਬਚਦਾ ਹੈ ਤੇ ਉੱਧਰ ਨੂੰ ਆਉਣ ਤੋਂ ਦੋ ਘੰਟੇ ਬਚਦੇ ਆ। ਉੱਧਰ ਦੋ ਘੰਟੇ ਖਰਾਬ ਹੁੰਦੇ ਆ, ਇੱਧਰ ਡੇਢ ਘੰਟਾ ਖਰਾਬ ਹੁੰਦਾ ਹੈ।
ਬਿਲਕੁਲ, ਕਮਰਸ਼ੀਅਲ ਗੱਡੀਆਂ ਦਾ ਜਿਹੜਾ ਆ, ਜਿਹਨਾਂ ਕਿਉਂਕਿ ਜਿਹਨਾਂ ਦਾ ਰੋਜ਼ ਆਉਣਾ ਜਾਣਾ, ਉਹਨਾਂ ਨੂੰ ਇਹ ਰਸਤਾ ਬੰਦ ਹੋਣ ਦੇ ਨਾਲ ਘੁੰਮਣ ਘੇਰੀ ਤਾਂ ਪੈਂਦੀ ਸੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤੇ ਜਿਹੜੇ ਪਿੰਡਾਂ 'ਚ ਨੂੰ ਲੰਘਦੇ ਸੀਗੇ ਉਹ ਪਿੰਡਾਂ ਦੇ ਰਾਹ ਵੀ ਤੰਗ ਸੀਗੇ, ਰਸਤੇ ਟੁੱਟੇ ਹੋਏ ਸੀ। ਪਿੱਛੇ ਜੇ ਖਬਰ ਆਈ ਕਿ ਇੱਕ ਪਿੰਡ ਵਾਲਿਆਂ ਨੇ ਟੋਲ ਲਾ ਲਿਆ, ਉਹ ਸਾਰਾ ਕੁਝ ਜੇ ਵਾਪਰ ਰਿਹਾ ਸੀ ਤਾਂ ਉਹ ਇਹ ਰਾਹ ਬੰਦ ਹੋਣ ਕਰਕੇ ਸੀ। ਇਹ ਰਾਹ ਕਿਸਾਨਾਂ ਨੇ ਬੰਦ ਨਹੀਂ ਸੀ ਕੀਤਾ, ਇਹ ਗੱਲ ਵੀ ਕਲੀਅਰ ਕਰਦੀ ਹੈ। ਰਸਤਾ ਕਿਸਾਨਾਂ ਨੇ ਬੰਦ ਨਹੀਂ ਸੀ ਕੀਤਾ। ਕਿਸਾਨ ਜਿਹੜੇ ਆ ਉਹ ਦਿੱਲੀ ਜਾਣਾ ਚਾਹੁੰਦੇ ਸੀ, ਪਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਵਾਸਤੇ ਪ੍ਰਸ਼ਾਸਨ ਨੇ ਰਸਤੇ ਦੇ ਵਿੱਚ ਵੱਡੀ ਵੱਡੀ ਬੈਰੀਕੇਟਿੰਗ ਕੀਤੀ ਸੀ ਹਰਿਆਣੇ ਵਾਲੇ ਪਾਸਿਓਂ। ਖੈਰ, ਕਿਸਾਨਾਂ ਨੂੰ ਪੰਜਾਬ ਸਰਕਾਰ ਨੇ ਪਾਸੇ ਕਰਤਾ ਤੇ ਬੈਰੀਕੇਟਿੰਗ ਨੂੰ ਹੁਣ ਹਰਿਆਣੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਜ਼ੋਰ ਦੇ ਨਾਲ ਜਿਹੜਾ ਆ, ਹਿੰਮਤ ਦੇ ਨਾਲ ਜਿਹੜਾ ਉਹਨੂੰ ਪਾਸੇ ਕਰਕੇ ਜਿਹੜਾ ਆ ਰਸਤਾ ਖੁਲਵਾ ਰਿਹਾ। ਤੇ ਇੱਕ ਪਾਸੇ ਦਾ ਰਸਤਾ ਚੱਲ ਚੁੱਕਿਆ, ਦੂਜੇ ਪਾਸੇ ਦਾ ਰਸਤਾ ਵੀ ਬਹੁਤ ਛੇਤੀ ਜਿਹੜਾ ਆ ਉਹ ਖੁੱਲਣ ਦੀ ਤਿਆਰੀ ਦੇ ਵਿੱਚ ਆ। ਸ਼ੰਭੂ ਦੀਆਂ ਤਸਵੀਰਾਂ ਨੇ, ਟਰਾਲੀਆਂ ਦੇ ਵਿੱਚ ਸਮਾਨ ਜਿਹੜਾ ਆ ਉਹ ਰੱਖਿਆ ਜਾ ਰਿਹਾ, ਕਿਉਂਕਿ ਪ੍ਰਸ਼ਾਸਨ ਨੇ ਜਿਹੜੀ ਕਾਰਵਾਈ ਕੀਤੀ ਆ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਆਪਣਾ ਸਮਾਨ ਜਿਹੜਾ ਆ ਸਾਂਭਣ ਤੇ ਲੱਗੇ ਹੋਏ ਨੇ। ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਕਿ ਸਮਾਨ ਜਿਹੜਾ ਆ ਮਿਲ ਵੀ ਨਹੀਂ ਰਿਹਾ। ਤੇ ਬਾਈ ਜੀ, ਕਿਹੜਾ ਪਿੰਡ ਕਿਹੜਾ ਜੀ ਆਪਣਾ?
ਸਾਡਾ ਰਾਣਵਾਂ ਪਿੰਡ ਜੀ।
ਮਾਛੀਵਾੜਾ ਸਾਹਿਬ ਜੀ।
ਅੱਛਾ, ਤੇ ਸ਼ੁਰੂ ਤੋਂ ਇੱਥੇ ਸੀਗਾ ਤੁਹਾਡਾ ਠੀਆ?
ਹਾਂਜੀ ਹਾਂਜੀ ਹਾਂਜੀ, ਸਾਰੇ ਸਾਲ ਦੇ ਇੱਥੇ ਦੀ। ਤੇਰਾਂ ਫਰਵਰੀ ਦਾ ਇੱਥੇ ਹੀ ਆ।
ਤੇ ਕੱਲ ਜਦੋਂ ਇਹ ਸਾਰਾ ਕਾਰਵਾਈ ਹੋਈ ਆ ਉਸ ਵੇਲੇ ਤੁਸੀਂ ਕਿੱਥੇ ਸੀ?
ਨਹੀਂ ਦੱਸਣਾ ਚਾਹੀਦਾ, ਸਮਾਨ ਨੁਕਸਾਨ ਬਹੁਤ ਹੋ ਗਿਆ ਸਾਡਾ।
ਹਾਂ
ਅਸੀਂ ਪਿੰਡ ਸੀਗੇ ਜੀ, ਸਾਨੂੰ ਤਾਂ ਸਵੇਰੇ ਤੜਕੇ ਪਤਾ ਲੱਗਿਆ ਜੀ ਆਹ ਕੁਝ ਕਰਤਾ ਉਰੇ।
ਹਾਂਜੀ,
ਸਾਨੂੰ ਨਹੀਂ ਸੀ ਪਤਾ। ਸਾਡੇ ਆਗੂ ਕੱਲ ਸ਼ਾਮ ਨੂੰ ਗ੍ਰਿਫਤਾਰ ਕਰ ਲਏ।
ਉਹ
ਹੂੰ ਹੂੰ ਸਾਈਡ ਤੇ ਹੋ ਜਾਓ, ਆਜੋ।
ਠੀਕ ਹੈ ਜੀ, ਤੇ ਚਲੋ।
ਹੂੰ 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 ਕਰੋ ਕਰੋ, ਸਾਈਡ ਤੇ ਕਰੋ ਨਾ, ਰਸਤਾ ਨਾ ਰੋਕੋ।
ਚਲੋ ਆ ਦੇਖੋ,
ਬਿਲਕੁਲ। ਸੋ ਸਮਾਨ ਜਿਹੜਾ ਆ ਸਮੇਟਿਆ ਜਾ ਰਿਹਾ, ਸਮਾਨ ਨੂੰ ਸਮੇਟ ਕੇ ਜਿਹੜਾ ਆ ਉਸ ਨੂੰ ਲਿਜਾਇਆ ਜਾ ਰਿਹਾ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆ ਹੁਣ ਬਹੁਤ ਮੁਸਤੈਦੀ ਵੱਡੇ ਪੱਧਰ ਦੇ ਉੱਤੇ ਜਿਹੜੀ ਮੁਸਤੈਦੀ ਆ ਦਿਖਾਈ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਜਿਹੜਾ ਰਸਤਾ ਆ ਉਹ ਕਲੀਅਰ ਹੋਈ ਹੋਣਾ ਚਾਹੀਦਾ। ਤੇ ਇਸ ਪਾਸੇ ਜਿਹੜਾ ਸਮਾਨ ਪਿਆ ਸੀ ਉਹ ਵੀ ਉਹਨਾਂ ਨੇ ਲੱਦਿਆ, ਤੇ ਲਗਾਤਾਰ ਜਿਹੜਾ ਪ੍ਰਸ਼ਾਸਨ ਆ ਉਹ ਇਹ ਕਹਿ ਰਿਹਾ ਕਿ ਛੇਤੀ ਜਿਹੜੀ ਟਰਾਲੀ ਅੱਗੇ ਕਰੋ। ਬਾਈ ਜੀ, ਸਮਾਨ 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 ਤੋਂ ਵੀ ਰੋਕ ਰਹੇ ਨੇ ਵੀ ਛੇਤੀ ਨਾਲ ਲੱਦੋ।
ਸਮਾਨ ਕਹਿੰਦੇ ਸਮਾਨ ਇੱਥੋਂ ਚੱਕੋ ਨਾ, ਇਹਨਾਂ ਨੇ ਚੋਰਾਂ ਨੇ ਲੈ ਕੇ ਜਾਣਾ ਸ਼ਾਮ ਨੂੰ ਸਮਾਨ ਸਾਡਾ ਲੱਖਾਂ ਦਾ,
ਹਾਂ
ਆ ਸਾਡਾ ਸਾਰਾ ਸਾਡਾ ਪਿਆ।
ਸਾਡਾ ਸਾਰਾ ਸਮਾਨ ਸਾਡਾ ਕਿੰਨਾ ਸਾਡੇ ਚੋਰਾਂ ਨੇ ਲੈ ਕੇ ਜਾਣਾ। ਆ ਦੇਖੋ ਤੁਹਾਡੇ ਸਾਹਮਣੇ ਕੀ ਕਰਿਆ ਭਗਵੰਤ ਮਾਨ।
ਹਾਂ ਬਿਲਕੁਲ।
ਮੈਂ ਗਾਰੰਟੀ ਦੇ ਕੇ ਕਹਿਣਾ ਵੀ
ਇਹ ਰਵੱਈਆ ਇਹ ਰਵੱਈਆ ਜਿਹੜਾ ਰਵੱਈਆ ਇਸ ਵੇਲੇ ਪੁਲਿਸ ਵਾਲੇ ਇਹਨਾਂ ਨੂੰ ਦਿਖਾ ਕੇ ਗਏ ਨੇ, ਤੇ ਇਹੀ ਜੇ ਤੁਸੀਂ ਕੱਲ ਰਾਤ ਦੀਆਂ ਤਸਵੀਰਾਂ ਦੇਖੋ ਤਾਂ ਡੀਆਈਜੀ ਮਨਦੀਪ ਸਿੰਘ ਸਿੱਧੂ ਜਿੰਨੇ ਪਿਆਰ ਦੇ ਨਾਲ ਬੋਲ ਰਹੇ ਨੇ, ਉਹ ਇੱਕ ਮਖੌਟਾ ਹੋਰ ਲੱਗਦਾ ਆ। ਆ ਜਿਹੜਾ ਅਸਲ ਚਿਹਰਾ ਆ ਇਹ ਕੈਮਰੇ ਤੇ ਸ਼ਾਇਦ ਦੇਖਣ ਨੂੰ ਨਹੀਂ ਮਿਲਦਾ।
ਭਗਵੰਤ ਮਾਨ ਦੇ ਅਸੀਂ ਬੂਥ ਨਹੀਂ ਲੱਗਣ ਦੇਵਾਂਗੇ ਪੰਜਾਬ 'ਚ, ਬਿਲਕੁਲ ਨਹੀਂ ਲੱਗਣ ਦੇਵਾਂਗੇ।
ਹਾਂ,
ਸਾਡਾ ਇੰਨਾ ਨੁਕਸਾਨ ਹੋ ਗਿਆ, ਬੇਘਰ ਅਸੀਂ ਕਰਤੇ। ਕੀ ਮੰਗਾਂ ਦੀ ਸਾਡੀਆਂ ਯਾਰ?
ਹਾਂ।
ਕੋਈ ਵੀ ਖਾਸ ਮੰਗਾਂ ਨਹੀਂ ਸੀ ਸਾਡੀ।
ਨਾਲੇ ਹੁਣ ਜਦੋਂ ਪੁਰਾਣਾ ਮੋਰਚਾ ਲੱਗਿਆ ਸੀ ਉਸ ਵੇਲੇ,
ਇੱਕ ਅਟੈਕ ਕਰਿਆ, ਅਸੀਂ ਕਹਿੰਦੇ ਅਟੈਕ ਕਰਿਆ ਸਾਡੇ ਤੇ, ਠੀਕ ਹੈ ਜੀ, ਅਸੀਂ ਭਗਵੰਤ ਮਾਨ ਦੇ ਬੂਥ ਨਹੀਂ ਲੱਗਣ ਦੇਵਾਂਗੇ।
ਅੱਜ ਸਵੇਰ ਦੇ ਬਿਆਨ ਇਹ ਆ ਰਹੇ ਨੇ ਪੰਜਾਬ ਸਰਕਾਰ ਦੇ ਲੀਡਰਾਂ ਦੇ, ਕਹਿੰਦੇ ਅਸੀਂ ਤਾਂ ਕਿਸਾਨਾਂ ਦੇ ਨਾਲ।
ਕੌਣ
ਕਿਸਾਨ ਬੀਜੇਪੀ ਆਮ ਆਦਮੀ ਪਾਰਟੀ ਦੇ ਚਾਹੇ ਹਰਪਾਲ ਚੀਮਾ ਹੋਣ, ਚਾਹੇ ਕੁਲਤਾਰ ਸੰਧਵਾਂ ਹੋਣ, ਕਹਿੰਦੇ ਵਪਾਰ ਰੁਕ ਰਿਹਾ ਸੀ, ਪੰਜਾਬ ਦਾ ਬਹੁਤ ਕਰੋੜ ਦਾ ਘਾਟਾ।
ਯਾਰ? ਵਪਾਰ ਤਾਲ ਦਾਲ ਚ ਹੀ ਹੋ ਰਿਹਾ ਯਾਰ, ਵਪਾਰ ਕਮੇ ਰੁਕ ਜੂਗਾ? ਆਹੀ ਰੋਡ ਨਾਲ ਵਪਾਰ ਮੁੱਕ ਜੂਗਾ?
ਵਪਾਰ ਦਾ ਚਿੱਟੇ ਦਾ ਹੀ ਰੋਕ ਲੈਣ,
ਵਪਾਰ ਰੁਕ ਜੂਗਾ ਕਿਤੇ? ਕਿੰਨੇ ਰੋਡ ਚੱਲਦੇ ਨੇ ਯਾਰ।
ਵਪਾਰ ਤਾਂ ਚਿੱਟੇ ਦਾ ਹੀ ਰੋਕ ਲੈਣ, ਉਹੀ ਬਹੁਤ ਹੈ ਜੀ।
ਹਾਂ,
ਚਿੱਟਾ ਨਾ ਨਹੀਂ ਰੁਕਣਾ, ਮਕਾਨ ਜਿਹਦੇ ਮਰਜ਼ੀ ਢਾਹ ਦੇਵੇ ਭਗਵੰਤ ਮਾਨ, ਨਹੀਂ ਚਿੱਟਾ ਰੁਕਣਾ।
ਜੱਟਾਂ ਨਾਲ ਲੜ ਕੇ ਤਾਂ ਕੁਝ ਨਹੀਂ ਹੋਣਾ।
ਹਾਂ,
ਹੁਣ ਇਹ ਕਾਰਵਾਈ ਤੋਂ ਬਾਅਦ ਪਿੰਡਾਂ 'ਚ ਪੂਰੀ ਨਿਰਾਸ਼ਾ ਪਾ।
ਅਸੀਂ ਝਾੜੂ ਵਾਲਾ ਬਣ ਨਹੀਂ ਦੇਣਾ
ਪੂਰੀ ਨਿਰਾਸ਼ਾ ਜੀ।
ਹਾਂ
ਪਿੰਡਾਂ 'ਚ। ਪੂਰੇ ਅਸੀਂ ਫਿਰ ਫਿਰ ਕੇ ਸਾਰਿਆਂ ਨੂੰ ਨਾਕੇ ਲਾ ਦੇਣੇ ਨੇ, ਝਾੜੂ ਵਾਲਾ ਸਾਡੇ ਵੜੂਗਾ ਜੀ।
ਹਾਂ, ਬਿਲਕੁਲ, ਜਿਸ ਤਰੀਕੇ ਦੀ ਕਾਰਵਾਈ ਹੋਈ ਆ ਤੇ ਜਿਵੇਂ ਦਾ ਇਸ ਵੇਲੇ ਕਿਸਾਨਾਂ ਨੂੰ ਕਹਿ ਲਓ ਕਿ ਰਵੱਈਆ ਦਿਖਾਇਆ ਜਾ ਰਿਹਾ, ਸਾਡੇ ਸਾਹਮਣੇ ਦੀ ਹੁਣ ਤਸਵੀਰ ਆ ਜਿੱਥੇ ਉਹ ਸਮਾਨ ਲੱਦ ਰਹੇ ਨੇ ਤੇ ਪੁਲਿਸ ਦੀ ਗੱਡੀ ਆਉਂਦੀ ਆ, ਇਹ ਕਹਿੰਦੀ ਆ ਕਿ ਤੁਹਾਨੂੰ ਯਾਰ ਟਾਈਮ ਦਿੱਤਾ ਹੋਇਆ, ਤੁਹਾਡੇ ਤੋਂ ਜਾਇਆ ਨਹੀਂ ਜਾਂਦਾ। ਮਤਲਬ ਇਸ ਤਰੀਕੇ ਦੇ ਨਾਲ ਕਿ ਜਿਹੜੇ ਬੰਦਿਆਂ ਦਾ ਆਪਣਾ ਇੱਥੇ ਸਾਜੋ ਸਮਾਨ ਪਿਆ, ਇਸ ਪਾਸੇ ਸਾਰੇ ਟੈਂਟ ਜਿਹੜੇ ਉੱਪਰਲੇ ਸੀਗੇ ਉਹਨਾਂ ਨੂੰ ਜੇਸੀਬੀ ਨਾਲ ਖਦੇੜ ਕੇ ਇੱਧਰ ਸੁੱਟਤਾ, ਬਹੁਤ ਨੂੰ ਆਹ ਥਾਵਾਂ ਤੇ ਸੁੱਟਿਆ ਹੋਇਆ, ਲੰਗਰ ਇੱਥੇ ਲੰਗਰ ਦਾ ਇੱਕ ਜਿਹੜਾ ਟੈਂਟ ਸੀਗਾ ਉਸ ਨੂੰ ਸੁੱਟਿਆ ਹੋਇਆ। ਸੋ ਐਵੇਂ ਦਾ ਜਦੋਂ ਰਵੱਈਆ ਹੋਊਗਾ, ਇੱਕ ਪਾਸੇ ਰਾਹ ਖੁੱਲਣ ਦਾ ਜਿਹੜਾ ਆ ਉਹ ਜਸ਼ਨ ਵੀ ਮਨਾਇਆ ਜਾ ਰਿਹਾ, ਪਰ ਦੂਜੇ ਬੰਨੇ ਜਿਹੜੇ ਲੋਕ ਪਿਛਲੇ ਤੇਰਾਂ ਮਹੀਨਿਆਂ ਤੋਂ ਇੱਥੇ ਬੈਠੇ ਸੀ, ਤੇਰਾਂ ਮਹੀਨਿਆਂ ਤੋਂ ਬੈਠੇ ਲੋਕਾਂ ਤੇ ਇਸ ਤਰੀਕੇ ਦੀ ਜਦੋਂ ਕਾਰਵਾਈ ਹੋਊਗੀ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਗੁੱਸਾ ਹੋਊਗਾ ਉਸ ਦਾ ਵੀ ਸਾਹਮਣਾ ਕਰਨ ਦੇ ਲਈ ਪ੍ਰਸ਼ਾਸਨ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ, ਕਿਉਂਕਿ ਇਲੈਕਸ਼ਨ ਦਾ ਜਿਹੜਾ ਰਾਜ ਆ ਲੋਕਤੰਤਰ ਦਾ ਰਾਜ ਹੈ ਤੇ ਲੋਕਤੰਤਰ ਦੇ ਵਿੱਚ ਲੋਕ ਜਿਹੜੇ ਵੱਡੇ ਹੁੰਦੇ ਨੇ। ਆਮ ਤੌਰ ਦੇ ਉੱਤੇ ਇਹ ਸ਼ਬਦ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਵੀ ਤੁਸੀਂ ਸਾਰਿਆਂ ਨੇ ਸੁਣੇ ਹੋਣੇ ਆ। ਹੁਣ ਇਹ ਕਾਰਵਾਈ ਦਾ ਰਿਜ਼ਲਟ ਆਉਣ ਵਾਲੇ ਸਮੇਂ 'ਚ ਕੀ ਹੋਊਗਾ ਇਹ ਦੇਖਣਾ ਹੋਊਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਦੋ ਦੋ ਮਸ਼ੀਨਾਂ ਜਿਹੜੀਆਂ ਨੇ ਉਹ ਬੜੀ ਜੱਦੋ-ਜਹਿਦ ਦੇ ਨਾਲ ਜਿਹੜਾ ਰਾਹ ਖੋਲ ਰਹੀਆਂ ਨੇ, ਤੇ ਇਹ ਜਿੱਥੇ ਆਮ ਲੋਕਾਂ ਦੇ ਲਈ ਕਹਿ ਲਓ ਸਕੂਨ ਵਾਲੀ ਖਬਰ ਆ, ਸਕੂਨ ਵਾਲੀਆਂ ਤਸਵੀਰਾਂ ਨੇ, ਜਿਨ੍ਹਾਂ ਨੂੰ ਐਂ ਲੱਗਦਾ ਵੀ ਹੁਣ ਜਿਹੜਾ ਆ ਉਹ ਡੇਢ ਦੋ ਘੰਟਾ ਫਾਲਤੂ ਘੁੰਮਣ ਵਾਲਾ ਰਸਤਾ ਕੱਟਿਆ ਗਿਆ, ਉੱਥੇ ਹੀ ਜਿਹੜੇ ਕਿਸਾਨਾਂ ਦੇ ਨਾਲ ਇੱਥੇ ਰਾਤ ਕਾਰਵਾਈ ਹੋਈ ਆ ਉਹਨਾਂ ਦੇ ਚਿਹਰੇ ਮਾਯੂਸ ਨੇ। ਉਹਨਾਂ ਦੇ ਜਿਹੜਾ ਆ ਮਨਾਂ ਦੇ ਉੱਤੇ ਇਸ ਚੀਜ਼ ਦਾ ਅਸਰ ਆ ਕਿ ਸਰਕਾਰ, ਪੰਜਾਬ ਸਰਕਾਰ ਦਾ ਸਾਡੇ ਵੱਲ ਇਸ ਤਰੀਕੇ ਦਾ ਰਵੱਈਆ ਜਿਹੜਾ ਆ ਉਹ ਅਸੀਂ ਉਸ ਦੀ ਉਮੀਦ ਨਹੀਂ ਸੀ ਕਰਦੇ, ਕਿਉਂਕਿ ਸਾਡੀਆਂ ਮੰਗਾਂ ਸੈਂਟਰਲ ਗਵਰਨਮੈਂਟ ਨਾਲ ਨੇ। ਉੱਥੇ ਹੀ ਪੰਜਾਬ ਸਰਕਾਰ ਕਹਿੰਦੀ ਹੈ ਕਿ ਸਾਡਾ ਜਿਹੜਾ ਸੂਬੇ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਸੀ ਤੇ ਇਸ ਕਰਕੇ ਸਾਨੂੰ ਇਹ ਕਾਰਵਾਈ ਕਰਨੀ ਪਈ। ਤੇ ਇਹੀ ਮਸ਼ੀਨਾਂ ਤੁਹਾਨੂੰ ਯਾਦ ਹੋਣਾ ਜਦੋਂ ਕਿਸਾਨਾਂ ਦੇ ਵੱਲੋਂ ਇੱਕ ਮਸ਼ੀਨ ਲਿਆਂਦੀ ਗਈ ਸੀ ਤਾਂ ਬਹੁਤ ਹਾਹਾਕਾਰ ਮੱਚੀ ਸੀ ਕਿ ਕਿਸਾਨ ਜਿਹੜੇ ਨੇ ਉਹ ਪੋਕਲੇਨ ਲੈ ਕੇ ਜਿਹੜਾ ਆ ਮੋਰਚੇ 'ਚ ਪਹੁੰਚ ਗਏ ਨੇ, ਤੇ ਪਰ ਹੁਣ ਉਹੀ ਮਸ਼ੀਨਾਂ ਦੀ ਮਦਦ ਦੇ ਨਾਲ ਜਿਹੜਾ ਪ੍ਰਸ਼ਾਸਨ ਆਪਣੇ ਪੱਧਰ ਦੇ ਉੱਤੇ ਇਸ ਰਸਤੇ ਨੂੰ ਕਲੀਅਰ ਕਰਵਾ ਰਿਹਾ।